ਮੈਂ ਤਾਂ ਆਹੀ ਕਹਿਣਾ ਚਾਹੁੰਦਾ ਹੈਗਾ, ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰ ਸਕਦਾ ਜੀ, ਉਹਦਾ ਰਹਿਣਾ ਮੇਰੇ ਹਿਸਾਬ ਨਾਲ ਠੀਕ ਨਹੀਂ ਗਾ।
ਨਾ, ਬਿਲਕੁਲ ਸਹੀ, ਇਹ ਬੜੀ ਡੂੰਘੀ ਗੱਲ ਕਰ ਦਿੱਤੀ ਹੈ।
ਹਾਂ,
ਵੈਸੇ ਉਹ ਕੁੜੀ ਦਾ ਜਿੰਨਾ ਅਸੀਂ ਟਰੋਲਿੰਗ ਕੀਤੀ ਹੈ ਉਹ ਕੁੜੀ ਦੀ, ਵੀ ਚਲੋ ਕੁਝ ਗਲਤੀ ਹੋ ਵੀ ਸਕਦੀ ਹੈ ਜਾਂ ਕੁਝ ਹੋ ਵੀ ਸਕਦਾ, ਬਟ ਇੰਨੀ ਟਰੋਲਿੰਗ ਬਣਦੀ ਸੀ?
ਬਿਲਕੁਲ ਨਹੀਂ ਕਰਦੀ ਸੀ ਜੀ। ਮੇਰੇ ਤਾਂ ਭੈਣ ਜੀ ਆ, ਮੈਂ ਤਾਂ ਤੁਸੀਂ ਦੇਖੀ ਹੋਣੀ, ਮੈਂ ਤਾਂ ਵੀਡੀਓ ਵੀ ਉਹਨਾਂ ਦੇ ਹੱਕ 'ਤੇ ਪਾਈ ਸੀਗੀ। ਗੁਰੂ ਮਹਾਰਾਜ ਨੇ ਜੀ ਆਪਾਂ ਨੂੰ ਆਹੀ ਇੱਕ ਚੀਜ਼ ਸਿਖਾਈ ਹੈਗੀ ਆ ਕਿ ਜਿੰਨੀ ਧੀਆਂ ਭੈਣਾਂ ਦੀ ਇੱਜ਼ਤ ਹੋ ਸਕੇ ਉਨੀ ਥੋੜ੍ਹੀ ਹੈਗੀ ਆ। ਸਾਨੂੰ ਤਾਂ ਆਹੀ ਸਿਖਾਇਆ ਹੈਗਾ। ਮੇਰੇ ਵੀ ਘਰੇ ਭੈਣਾਂ ਹੈਗੀਆਂ, ਮਾਂ ਹੈਗੇ ਆ, ਮੈਂ ਤਾਂ ਸਾਰਿਆਂ ਦੀ ਇੱਜ਼ਤ ਕਰਦਾ ਹੈਗਾ ਜੀ, ਕੋਈ ਵੀ ਆਵੇ। ਸਪੈਸ਼ਲੀ ਮੈਂ ਲੜਕੀਆਂ ਦੀ ਬਹੁਤ ਇੱਜ਼ਤ ਕਰਦਾ।
ਸੋ ਕਿਉ ਮੰਦਾ ਆਖੀਐ ਜਿਸ ਜੰਮੇ ਰਾਜਾਨ।
ਹਾਂ
ਇੱਕ ਪਾਸੇ ਅਸੀਂ ਕਹਿੰਦੇ ਆ ਵੀ ਇਹੋ ਜਿਹੀਆਂ ਗੱਲਾਂ ਕਹਿੰਦੇ, ਦੂਜੇ ਪਾਸੇ ਅਸੀਂ ਜਿਹਦੀ ਟਰੋਲਿੰਗ ਕਰਨ ਛੱਡਦੇ ਆ। ਪਹਿਲੀ ਗੱਲ ਤਾਂ ਜੇ ਕੁੜੀ ਦੀ ਕਰ ਰਹੇ ਆ ਉਹਨੂੰ ਨਹੀਂ ਛੱਡਦੇ, ਨਹੀਂ ਤਾਂ ਜਿਹਦੇ ਮਗਰ ਲੱਗ ਗਏ ਤੇ ਸ਼ੁਰੂਆਤ ਤਾਂ ਮਾਂ ਭੈਣ ਦੀ ਗਾਲ ਤੋਂ ਹੀ ਕਰਦੇ ਆ,
ਬਿਲਕੁਲ। ਮੈਂ ਤਾਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਹੈਗਾ, ਜਿਹੜੇ ਵੀ ਇਹ ਟਰੋਲ ਕਰਦੇ ਹੈਗੇ ਆ, ਚਲੋ ਸਾਡੇ ਵਰਗਿਆਂ ਨੂੰ ਦੇ ਦਿਓ, ਕੋਈ ਗੱਲ ਨਹੀਂ, ਸਾਡੇ ਬਾਰੇ ਟਰੋਲ ਕਰ ਲਓ, ਬਟ ਲੜਕੀਆਂ ਦੇ ਵਿੱਚ, ਹਾਂ, ਕੁੜੀਆਂ 'ਤੇ ਨਾ ਕਰੋ ਜੀ।
ਕੁੜੀਆਂ ਦੇ ਨਾਲ। ਹੂੰ
ਹਾਂ, ਇਹ ਰਿਕੁਐਸਟ ਹੈਗੀ ਸਾਰਿਆਂ ਨੂੰ ਜਿਹੜੇ ਵੀ ਕਰਦੇ ਹੈਗੇ ਇਹ ਚੀਜ਼ਾਂ।
ਉਹਦੀ ਉਮਰ ਵੀ ਕੀ ਆ ਵਿਚਾਰੀ, ਗ੍ਰੈਜੂਏਸ਼ਨ ਹੋਈ।
ਸੈਵਨਟੀਨ ਏਟੀਨ ਇਅਰਸ ਹੋਊਗੀ ਜੀ ਭੈਣ ਜੀ ਦੀ।
ਤੁਸੀਂ ਕਿਹਾ ਸਾਡੇ ਤੇ ਕਰ ਲਓ, ਤੁਹਾਡੇ ਵੀ ਤੋਂ ਬਹੁਤ ਲੱਗਦੇ ਟਰੋਲਿੰਗਸ ਬਹੁਤ ਹੁੰਦੀਆਂ ਨੇ।
ਮੈਂ ਕਿਹਾ ਜੀ ਜਿਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਬੰਦਾ ਸੁਰਖੀਆਂ 'ਤੇ ਹੋਵੇ। ਮੈਂ ਤਾਂ ਪਿੱਛੇ ਜੇ ਇੱਕ ਦੇਖ ਰਿਹਾ ਸੀ ਦੋ ਤਿੰਨ ਇੰਸਟਾ ਚੈਨਲ ਜਿਨ੍ਹਾਂ ਨੇ ਮੇਰੇ ਬਾਰੇ ਟਰੋਲਸ ਕੀਤੇ ਹੈਗੇ ਆ, ਉਹਨਾਂ ਦੇ ਦੂਜੇ ਤਾਂ ਜਿਹੜੇ ਟਰੋਲ ਬਣਾਏ ਦੋ ਤਿੰਨ ਹਜ਼ਾਰ ਹੀ ਵਿਊਜ਼ ਹੈਗੇ ਆ, ਤੇ ਜਿਹੜੇ ਮੇਰੇ ਹੈਗੇ ਉਹ ਪੰਦਰਾਂ ਪੰਦਰਾਂ ਲੱਖ ਟੱਪੇ ਹੋਏ ਆ।
ਹੂੰ
ਮਤਲਬ ਕਿ ਚਲੋ ਉਹਨਾਂ ਨਾਲ ਮੇਰੇ ਨਾਮ ਨਾਲ ਉਹਨਾਂ ਦੇ ਵਿਊਸ਼ਿਪ ਵੱਧ ਰਹੇ ਆ, ਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ।
ਮਨ ਨਹੀਂ ਦੁਖਦਾ?
ਹਾਂਜੀ, ਨਹੀਂ ਜੀ, ਮੇਰਾ ਮਨ ਨਹੀਂ ਦੁਖਦਾ ਹੈਗਾ।
ਮਨ ਨਹੀਂ ਦੁਖਦਾ? ਇੰਜੋਏ ਕਰਦੇ ਹੋ?
ਮੈਂ ਇੰਜੋਏ ਵੀ ਨਹੀਂ ਕਰਦਾ ਹੈਗਾ ਸਰ, ਮੈਨੂੰ ਕੋਈ ਗਲਤ ਵੀ ਨਹੀਂ ਗਾ ਸਰ, ਉਹਨਾਂ ਦਾ ਰਾਈਟ ਹੈਗਾ ਉਹ ਕੁਝ ਕਰੀ ਜਾਣ, ਬਟ ਕਿਸੇ ਦੇ ਨਿੱਜੀ ਨਾ ਸਰ ਟਿੱਪਣੀ ਕਰਨ, ਕਿਸੇ ਦੇ ਫੈਮਿਲੀ ਨੂੰ ਲੈ ਕੇ ਜਾਂ ਕਿਸੇ ਦੇ ਧੀਆਂ ਭੈਣਾਂ ਨੂੰ ਲੈ ਕੇ, ਉਹ ਜਿਵੇਂ ਬੋਲੀ ਜਾਣ ਤਾਂ ਸਾਰਿਆਂ ਬਾਰੇ ਹੀ ਬਣਦੇ ਆ ਜੀ।
ਹੂੰ
ਲੋਕ ਤਾਂ ਮੇਰੇ ਹਿਸਾਬ ਨਾਲ ਪੈਸੇ ਦੇ ਕੇ ਟਰੋਲਸ ਕਰਵਾਉਂਦੇ ਆ ਆਪਦੇ ਆਪ ਨੂੰ ਪੀ ਆਰ ਵਾਸਤੇ। ਮੇਰੇ ਤਾਂ ਚਲੋ ਗੁਰੂ ਮਹਾਰਾਜ ਦੀ ਬਖਸ਼ਿਸ਼, ਆਪ ਹੀ ਲੋਕ ਬਣਾਈ ਜਾਂਦੇ ਆ।
ਤੁਸੀਂ ਕਹਿ ਰਹੇ ਹੋ ਆਪਣੇ ਖਿਲਾਫ ਪੀਆਰ ਹੁੰਦੀ ਹੈ, ਪੈਸੇ ਦੇ ਕੇ ਆਪਣੇ ਖਿਲਾਫ ਪੀਆਰ।
ਬਿਲਕੁਲ ਜੀ, ਬਹੁਤ ਹੈਗੇ ਬਾਹਰ ਦੇ ਸੈਲੀਬ੍ਰਿਟੀਜ਼ ਬਹੁਤ ਕਰਦੇ ਐਵੇਂ ਆਊਟ ਆਫ ਇੰਡੀਆ।
ਹੂੰ ਪਰ ਤੁਹਾਡੀ ਆਪਣੇ ਆਪ ਹੋ ਰਹੀ ਆ ਸਾਰੀ।
ਬਿਲਕੁਲ ਜੀ।
ਤਾਂ ਨਹੀਂ ਲੱਗਦਾ ਵੀ ਇਹ ਤੁਹਾਡੇ ਪੋਲੀਟੀਕਲ ਕਰੀਅਰ ਜਾਂ ਕੁਝ ਵੀ ਗੱਲ ਕਰੀਏ, ਚਲੋ ਤੁਹਾਡਾ ਫੈਮਿਲੀ ਬੈਕਗ੍ਰਾਉਂਡ ਬਹੁਤ ਵੱਡਾ, ਮੈਂ ਨਹੀਂ ਕਹਾਂਗਾ ਪੋਲੀਟੀਕਲ ਕਰੀਅਰ ਦੀ ਸ਼ੁਰੂਆਤ ਹੈ ਜਾਂ ਕੁਝ ਵੀ ਹੈ, ਪਰ ਇਹ ਸ਼ੁਰੂਆਤ ਦੇ ਵਿੱਚ ਟਰੋਲਿੰਗ ਹੋਣੀ ਕਿਤੇ ਨਾ ਕਿਤੇ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦੀ ਹੈ।
ਸਰ, ਅਗਰ ਮੈਨੂੰ ਪਤਾ ਨਾ ਸਰ ਸੌ ਪਰਸੈਂਟ ਵਿੱਚੋਂ ਵੀਹ ਪਰਸੈਂਟ ਮੈਨੂੰ ਗਾਲਾਂ ਕੱਢਦੇ ਆ, ਜਿਹੜੇ ਸੌ ਵਿੱਚੋਂ ਅੱਸੀ ਬੰਦੇ ਮੈਨੂੰ ਪਸੰਦ ਕਰਦੇ, ਉਹਨਾਂ ਨੂੰ ਇਹ ਤਾਂ ਪਤਾ ਨਾ ਜੈਰਾਜ ਬਰਾੜ ਫੱਤਣ ਵਾਲੇ ਦੇ ਵਿੱਚ ਕੀ ਕੁਆਲਿਟੀ ਹੈ, ਮੈਨੂੰ ਉਨਾ ਹੀ ਬਹੁਤ ਹੈ ਜੀ।
ਦੁਨੀਆ ਦੇ ਵਿੱਚ ਕਹਿੰਦੇ ਆ ਨਾ ਜੀ, ਸੌ ਪਰਸੈਂਟ ਤਾਂ ਬੰਦਾ ਪਰਫੈਕਟ ਹੁੰਦਾ ਹੀ ਨਹੀਂਗਾ।
ਹੂੰ
ਤੇ ਅਗਰ ਜੈਰਾਜ ਨੜਿਨਵੇਂ ਪੁਆਇੰਟ ਨੌ ਪਰਸੈਂਟ ਵੀ ਠੀਕ ਆ ਤੇ ਜ਼ੀਰੋ ਪੁਆਇੰਟ ਇੱਕ ਪਰਸੈਂਟ ਗਲਤ ਆ, ਸਿੱਖ ਰਿਹਾ ਹੈਗਾ ਜੈਰਾਜ। ਗਲਤੀਆਂ ਤੋਂ ਹੀ ਬੰਦਾ ਸਿੱਖਦਾ ਹੈਗਾ ਜੀ।
ਹੂੰ ਐਜ਼
ਜਿਹੜੀ ਜਿਹੜੀ ਪਿਛਲੀ ਇੰਟਰਵਿਊ ਆਪਾਂ ਨੇ ਫਰਸਟ ਕੀਤੀ ਅੱਠ ਨੌ ਮਹੀਨੇ ਪਹਿਲਾਂ ਤੇ ਹੁਣ ਦੇ ਵਿੱਚ, ਤੁਸੀਂ ਆਪ ਹੀ ਦੱਸ ਦਿਓ, ਤੁਹਾਡੇ ਭਰਾ ਦੇ ਵਿੱਚ ਕੁਝ ਤਾਂ ਡਿਫਰੈਂਸ ਆਇਆ ਹੀ ਹੋਊਗਾ।
ਹੂੰ ਹੂੰ ਠਹਿਰਾਵ ਹੈ ਥੋੜ੍ਹਾ ਜਿਹਾ, ਪਤਾ ਲੱਗਦਾ ਪਿਆ ਬੋਲਣ ਦੇ ਵਿੱਚ ਵੀ ਠਹਿਰਾਵ ਹੈ।
ਹਾਂਜੀ,
ਗੱਲਬਾਤ ਪਹਿਲਾਂ ਵੀ ਕੀਤੀ ਹੈ ਤੇ ਹੁਣ ਮੈਂ ਦੇਖ ਰਿਹਾ ਵੀ ਟਰੋਲਿੰਗ ਦਾ ਵੀ ਕੋਈ ਇੰਨਾ ਤੁਹਾਨੂੰ ਫਰਕ ਨਹੀਂ ਪੈ ਰਿਹਾ।
ਸਟਰੋਂਗ ਹੈਗੇ ਆ ਜੀ, ਦਾਦੇ ਪੜਦਾਦੇ ਦੀ ਗੁੜਤੀ ਹੈ।
ਹੂੰ ਇੱਕ ਵਾਰੀ ਤਾਂ ਹਿੱਲੇ ਹੋਣੇ, ਇੱਕ ਵਾਰੀ ਤਾਂ ਹਿੱਲੇ ਵੀ ਸੀ,
ਨਹੀਂ ਸਰ, ਇੱਕ ਪਰਸੈਂਟ ਵੀ ਨਹੀਂ, ਇੱਕ ਪਰਸੈਂਟ ਵੀ ਨਹੀਂ।
ਕੁਛ ਫਰਕ ਨਹੀਂ ਪਿਆ।
ਮੈਂ ਕਹਿੰਦਾ ਜੀ ਇੱਕ ਪਰਸੈਂਟ ਫਰਕ ਨਹੀਂ ਪਿਆ। ਹਾਂ ਸਰ, ਅਗਰ ਨਿੱਜੀ ਕੋਈ ਕਰੂਗਾ ਮੇਰੇ ਫੈਮਿਲੀ ਦੇ ਬਾਰੇ ਜਾਂ ਕੁਛ, ਉਦੋਂ ਦਰਦ ਉੱਠਦਾ ਜੀ, ਕਿਉਂਕਿ ਸਾਰਿਆਂ ਦੇ ਘਰੇ ਹੀ ਆਪਦੇ ਪੇਰੈਂਟਸ ਆ, ਗ੍ਰੈਂਡ ਪੇਰੈਂਟਸ ਆ। ਅਗਰ ਕਿਸੇ ਦੇ ਨਿੱਜੀ ਕਰੋਗੇ ਤਾਂ ਸਰ ਥੋੜ੍ਹਾ ਜਿਹਾ ਤਾਂ ਦੁੱਖ ਲੱਗਦਾ ਹੀ ਆ।
ਹੂੰ ਮਾਪਿਆਂ ਨੇ, ਪਰਿਵਾਰ ਨੇ ਕਦੇ ਕੁਛ ਕਿਹਾ ਨਹੀਂ? ਮਾਂ ਤਾਂ ਕਈ ਵਾਰੀ ਦੁਖੀ ਹੋ ਵੀ ਜਾਂਦੀ ਹੈ।
ਸਰ ਅਗਰ ਮਾਂ ਮਾਵਾਂ ਠੰਡੀਆਂ ਛਾਵਾਂ, ਅਗਰ ਮਾਂ ਦੁਖੀ ਵੀ ਹੋ ਜਾਏ ਨਾ ਸਰ, ਉਹ ਆਪਦੇ ਬੇਟੇ ਨੂੰ ਦੱਸੂਗੀ ਨਹੀਂ ਕਿ ਬੇਟਾ ਹੋਰ ਡੀਮੋ ਡੀਮੋਰਲਾਈਜ਼ ਹੋ ਜਾਊਗਾ। ਮਾਂ ਤਾਂ ਮਾਂ ਪਿਓ ਤਾਂ ਇਹ ਜਿਹੇ ਹੁੰਦੇ ਆ ਕਿ ਬੰਦੇ ਬੱਚੇ ਨੂੰ ਮੋਟੀਵੇਟ ਕਰਨਾ ਜਾਣਦੇ ਹੈਗੇ ਆ।
ਹੂੰ
ਹਾਂ, ਜਿੱਥੇ ਗਲਤੀ ਹੋਵੇ ਬੱਚੇ ਦੀ ਉਦੋਂ ਸਮਝਾਉਂਦੇ ਹੈਗੇ ਕਿ ਆਹ ਗਲਤੀ ਹੈਗੀ ਹੈ, ਤੂੰ ਅਗਲੇ ਵਾਰੀ ਨਾ ਕਰੀਂ।
ਹੂੰ ਆਉਣ ਵਾਲੀ ਸਰਕਾਰ ਅਗਲੇ ਕਿਹਦੀ?
ਮਿਹਨਤ ਕਰ ਰਹੇ ਹਾਂ ਸਰ, ਅਸੀਂ ਤਾਂ ਆਪਦੀ ਪਾਰਟੀ ਬੋਲ ਰਹੇ ਹੈਗੇ ਕਿ ਸ਼੍ਰੋਮਣੀ ਅਕਾਲੀ ਦਲ ਆਊਗਾ।
ਹੂੰ
ਬਾਕੀ ਲੋਕਾਂ ਨੇ ਮੈਂਡੇਟ ਦੇਣਾ ਹੈਗਾ, ਜੋ ਮੈਂਡੇਟ ਆਊਗਾ ਸਿਰ ਮੱਥੇ ਜੀ।
ਤੁਸੀਂ ਖੇਤਰੀ ਪਾਰਟੀ ਦੀ ਗੱਲ ਕਰਦੇ ਹੋ, ਪਰ ਲਗਾਤਾਰ ਇਹ ਗੱਲ ਚੱਲ ਰਹੀ ਹੈ ਵੀ ਖੇਤਰੀ ਪਾਰਟੀ ਦਾ ਵੀ ਜਿਹੜਾ ਅਲਾਈਅੰਸ ਹੈ, ਉਹ ਜਿਹਦੇ ਜਿਹਦਾ ਹੈੱਡਕੁਆਟਰ ਦਿੱਲੀ ਤੋਂ ਚੱਲਦਾ, ਜਿਹਦੀ ਦਿੱਲੀ ਸਰਕਾਰ ਆ, ਉਹਦੇ ਨਾਲ ਹੀ ਹੋਣ ਜਾ ਰਿਹਾ। ਅਗਲੀ ਕਹਿ ਰਿਹਾ ਵੀ ਜੇ ਸਰਕਾਰ ਵੀ ਆਊਗੀ ਤਾਂ ਉਹਨਾਂ ਦੀ ਗੱਠਜੋੜ ਨਾਲ ਆ ਸਕਦੀ ਹੈ, ਗੱਠਜੋੜ ਤੋਂ ਬਿਨਾਂ ਨਹੀਂ ਆ ਸਕਦੀ। ਗੱਲਾਂ ਇਹ ਤੁਹਾ ਇਹ ਤੁਹਾਡੇ ਨਾਲ ਤਾਂ ਮੈਂ ਲਿੰਕ ਅਪ ਕਰਦਾ ਕਿਉਂਕਿ ਤੁਹਾਡੇ ਜਿਹੜੇ ਸਿੱਧੇ, ਮੈਂ ਕਹਾਂਗਾ ਜ਼ਰੂਰ ਤੁਸੀਂ ਤਾਇਆ ਜੀ ਉਹਨਾਂ ਨੂੰ ਵੀ ਕਹਿੰਦੇ ਹੋ, ਤਾਇਆ ਜੀ ਜਿਹੜਾ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਵੀ ਕਹਿੰਦੇ ਹੋ, ਪਰ ਤੁਹਾਡੇ ਪਰਿਵਾਰ ਦੇ ਜਿਹੜੇ ਅਸਲੀ ਲਿੰਕ ਆ ਉਹ ਮਨਪ੍ਰੀਤ ਸਿੰਘ ਬਾਦਲ ਨਾਲ ਹੈ। ਤੁਹਾਡੇ ਫਾਦਰ ਸਾਹਿਬ ਪੀਪੀਪੀ ਵੀ ਜੁਆਇਨ, ਜਿਹੜੀ ਪੀਪੀਪੀ ਦਾ ਝੰਡਾ ਵੀ ਚੱਕਿਆ, ਉਹ ਮਨਪ੍ਰੀਤ ਬਾਦਲ ਨਾਲ ਹੈ। ਤੁਹਾਡੀਆਂ ਤਸਵੀਰਾਂ ਵੀ ਮਨਪ੍ਰੀਤ ਬਾਦਲ ਨਾਲ ਆਉਂਦੀਆਂ, ਤਾਂ ਸਿੱਧੇ ਸਿੱਧੇ ਦੇਖ ਲਈਏ ਵੀ ਹਾਂ ਹੁਣ ਅਲਾਈਅੰਸ ਹੋਣ ਹੀ ਵਾਲਾ।
ਨਹੀਂ ਸਰ, ਇਹ ਤਾਂ ਸੀਨੀਅਰ ਲੀਡਰਸ਼ਿਪ ਕਹਿ ਸਕਦੀ ਹੈ, ਮੈਂ ਤਾਂ ਬਹੁਤ ਛੋਟਾ ਸਰ, ਮੈਂ ਤਾਂ ਆਮ ਲੋਕਾਂ ਦੇ ਵਿੱਚ ਵਿਚਾਰ ਸਰ ਮੈਨੂੰ ਇੱਕ ਪਰਸੈਂਟ ਨਹੀਂ ਪਤਾ।
ਗੱਲਾਂ ਤਾਂ ਚੱਲਦੀਆਂ ਹੋਣੀਆਂ, ਮੀਟਿੰਗਾਂ ਹੁੰਦੀਆਂ ਤੁਹਾਡੇ ਘਰੇ।
ਮੈਨੂੰ
ਅੱਜ ਅੱਜ ਵੀ ਸੁਖਬੀਰ ਸਿੰਘ ਬਾਦਲ ਤੁਹਾਡੇ ਘਰੇ ਹੀ ਹੋ ਕੇ ਗਏ ਨੇ।
ਮੈਂ ਅੱਜ ਵੀ ਹੋ ਕੇ ਗਏ ਹੈਗੇ, ਅੱਜ ਮਾਘੀ ਮੇਲੇ
ਗੱਲਾਂ ਗੱਲਾਂ ਤਾਂ ਹੁੰਦੀਆਂ ਹੀ ਨੇ ਫਿਰ।
ਸਰ। ਹਜੇ ਤਾਂ ਆਪਣਾ ਸਾਡਾ ਕੁਝ ਵੀ ਹੈ ਨਹੀਂ ਗਾ ਜਾਂ ਡਿਸਾਈਡਡ ਹੀ ਨਹੀਂ ਗਾ ਜੀ ਹਜੇ ਤੱਕ। ਇਕੱਲੇ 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 ਸਾਰੀ ਪਾਰਟੀਆਂ ਕਰੀ ਜਾਂਦੀ ਹੈ ਕਿ ਮਿਹਨਤ ਆਪਦੀ, ਜੋ ਜੋ ਵੱਡੀ ਲੀਡਰਸ਼ਿਪ ਕਹੂਗੀ ਉਹ ਸਾਡੇ ਸਿਰ ਮੱਥੇ ਹੈ ਜੀ।
ਹੂੰ
ਮੈਂ ਤਾਂ ਇਸ ਚੀਜ਼ ਤੇ ਕੁਝ ਟਿੱਪਣੀ ਨਹੀਂ ਕਰ ਸਕਦਾ ਸਰ, ਮੇਰੇ ਤਾਂ ਉਮਰ ਹੀ ਬਹੁਤ ਛੋਟੀ ਹੈ, ਮੈਂ ਤਾਂ ਸਭ ਤੋਂ ਯੰਗੈਸਟ ਹੋਊਂਗਾ ਸਰ ਅਕਾਲੀ ਦਲ ਦੇ ਵਿੱਚ।
ਗਰਾਊਂਡ
ਅਗਰ ਮੈਂ ਕੁਝ ਪੋਸਟ ਦੇ ਵਿੱਚ ਵੀ ਹੈਗਾ ਤਾਂ ਸਭ ਤੋਂ ਯੰਗ, ਛੋਟਾ ਹੀ ਹਾਂ ਮੈਂ ਸਭ ਤੋਂ।
ਹੂੰ
ਮੈਂ ਡਿਸਾਈਡ ਹੀ ਨਹੀਂ ਕਰ ਸਕਦਾ ਕਿ ਗੱਠਜੋੜ ਹੋ ਰਿਹਾ, ਇਕੱਲੇ ਲੜ ਰਿਹਾ, ਕਿਸੇ ਨਾਲ ਰਲ ਕੇ ਰਲ ਲੜ ਰਹੇ ਆ ਇਲੈਕਸ਼ਨ, ਇਸ ਚੀਜ਼ ਦਾ ਇੱਕ ਪਰਸੈਂਟ ਨਹੀਂ ਪਤਾ।
ਜੁਆਇਨਿੰਗਸ ਕਿੰਨੀਆਂ ਕਰਾਤੀਆਂ ਤੁਸੀਂ? ਪਿਛਲੀ ਵਾਰੀ ਕਿਹਾ ਸੀ ਕਾਫੀ ਜੁਆਇਨਿੰਗਸ ਕਰਾਤੀਆਂ, ਹੁਣ ਕਿੰਨੀਆਂ ਹੋ ਗਈਆਂ?
ਹੁਣ ਸਰ ਕਈ ਪਰਿਵਾਰ ਅਸੀਂ ਜੁਆਇਨ ਕਰਵਾਏ ਗਏ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ, ਤੇ ਬਹੁਤ ਲੋਕ ਹੋਰ ਵੀ ਜੁੜਨਾ ਚਾਹੁੰਦੇ ਹੈਗੇ ਆ।
ਹੂੰ ਹੂੰ
ਤੇ ਮੈਂ ਜੁਆਇਨਿੰਗ ਨਹੀਂ ਕਰਾਉਂਦਾ, ਡੈਡ ਜੁਆਇਨ ਕਰਾਉਂਦੇ ਹੈਗੇ ਤੇ ਉਹਨਾਂ ਨਾਲ ਚਲੇ ਜਾਈਦਾ।
ਹੂੰ ਹੂੰ
ਬਟ ਬਹੁਤ ਲੋਕਾਂ ਦੇ ਫੋਨ ਆਉਂਦੇ ਯੂਥ ਦੇ ਕਿ ਬਹੁਤ ਸਾਨੂੰ ਉਤਸ਼ਾਹ ਹੈਗਾ। ਹੁਣ ਤਾਂ ਜੀ ਲੁਧਿਆਣੇ ਵਰਗੇ, ਸੰਗਰੂਰ ਵਰਗੇ ਅੱਜ ਸੜਕ ਤੋਂ ਟੱਪ ਕੇ ਜਾ ਰਹੇ ਸੀਗੇ, ਜਿਨ੍ਹਾਂ ਨੇ ਅਲੱਗ-ਅਲੱਗ ਪਾਰਟੀਆਂ ਨੂੰ ਵੀ ਵੋਟਾਂ ਪਾਈ, ਉਹ ਵੀ ਕਹਿ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਵੋਟ ਪਾਉਣੀ ਹੈ ਤੇ ਉਹ ਖੇਤਰੀ ਪਾਰਟੀ ਨੂੰ ਹੀ ਮਜ਼ਬੂਤ ਕਰਕੇ ਜਿਤਾਉਣਾ ਹੈਗਾ ਸਤਾਈ ਦੇ ਵਿੱਚ।
ਹੂੰ ਪਰ ਖੇਤਰੀ ਪਾਰਟੀ ਦੀ ਜਦੋਂ ਗੱਲ ਆਉਂਦੀ ਹੈ ਨਾ, ਅਸੀਂ ਕਹਿੰਦੇ ਹਾਂ ਵੀ ਖੇਤਰੀ ਪਾਰਟੀ ਜਿਤਾਣੀ ਹੈ, ਖੇਤਰੀ ਪਾਰਟੀ ਜਿਤਾਣੀ ਹੈ, ਤਾਂ ਸਵਾਲ ਇਹ ਆਉਂਦਾ ਵੀ ਖੇਤਰੀ ਪਾਰਟੀ ਨੇ ਖੇਤਰ ਵਾਸਤੇ ਕੀ ਕੀਤਾ? ਖੇਤਰ ਪਾਰਟੀ ਖੇਤਰੀ ਪਾਰਟੀ ਨੇ ਪੰਜਾਬੀਆਂ ਦਾ ਕੀ ਕੀਤਾ? ਅਸੀਂ ਕਹਿ ਦਿੰਦੇ ਹਾਂ ਪੰਜਾਬੀਆਂ ਦੀ ਪਾਰਟੀ ਹੈ, ਪੰਜਾਬੀਆਂ ਲਈ ਕਰਾਂਗੇ, ਪਰ ਹੁਣ ਤੱਕ ਕੀਤਾ ਕੀ ਹੈ? ਹੁਣ ਅਸੀਂ ਬੜੀਆਂ ਗੱਲਾਂ ਕਰ ਰਹੇ ਹਾਂ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਜਿਹੜੀ ਆ ਖੇਤੀਬਾੜੀ ਨੂੰ ਅੱਗੇ ਲੈ ਜਾਵਾਂਗੇ, ਅਸੀਂ ਹਰ ਚੀਜ਼ ਕਰ ਦਾਂਗੇ। ਇੱਥੇ ਤੱਕ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਆ, ਮੈਂ ਅੱਜ ਘੋੜਿਆਂ ਦੀ ਮੰਡੀ ਤੇ ਗਿਆ, ਵੀ ਘੋੜਿਆਂ ਦੀ ਰੇਸਾਂ ਕਰਾ ਦਾਂਗੇ, ਘੋੜਿਆਂ ਦੇ ਸ਼ੋਅ ਕਰਾ ਦਾਂਗੇ, ਪਰ ਦਸ ਸਾਲ ਸਰਕਾਰ ਰਹੀ, ਉਦੋਂ ਕਿਉਂ ਨਹੀਂ ਇਹ ਸਭ ਕੁਝ ਯਾਦ ਆਇਆ?
ਸਰ ਸਭ ਕੁਝ ਹੋ ਰਿਹਾ ਸੀਗਾ, ਘੋੜਿਆਂ ਦੇ ਮੇਲੇ ਲੱਗਦੇ ਸੀਗੇ, ਸ਼ੋਜ਼ ਹੁੰਦੇ ਸੀਗੇ। ਮੈਂ ਕਹਿੰਦਾ ਜੀ ਤੁਸੀਂ ਸੁਖਬੀਰ ਜੀ ਦੀ ਵੀ ਸਪੀਚ ਸੁਣੀ ਹੋਣੀ ਆ, ਉਹਨਾਂ ਨੇ ਡੇਟਾ ਕੱਢ ਲਿਆ ਜੀ। ਅਕਾਲੀ ਦਲ ਦੀ ਤਕਰੀਬਨ ਬਾਈ ਤੋਂ ਤੇਈ ਸਾਲ ਦੀ ਸਰਕਾਰ ਰਹੀ ਹੈ ਹੁਣ ਤੱਕ ਆਜ਼ਾਦੀ ਤੋਂ ਬਾਅਦ।
ਹੂੰ
ਤੁਸੀਂ ਉਹ ਟੈਨਿਓਰ ਕੱਢ ਦਿਓ ਤੇ ਆਫਟਰ ਪ੍ਰਤਾਪ ਸਿੰਘ ਕੈਰੋਂ ਜੀ ਨੂੰ ਮੈਂ ਐਕਸਕਲੂਡ ਕਰਦਾ ਜੀ, ਉਹਨਾਂ ਨੇ ਤਾਂ ਬਹੁਤ ਕੰਮ ਕੀਤਾ ਪੰਜਾਬ ਵਾਸਤੇ।
ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਵੀ ਮੁੱਖ ਮੰਤਰੀ ਬਣੇ ਆ, ਸੱਤ ਅੱਠ ਲਾ ਲਓ, ਕਿੰਨੇ ਮੇਰੇ ਹਿਸਾਬ ਨਾਲ ਛੇ ਸੱਤ ਬਣੇ ਆ ਮੁੱਖ ਮੰਤਰੀ।
ਹੂੰ ਹੂੰ
ਤੁਸੀਂ ਬਾਦਲ ਸਾਹਿਬ ਦਾ ਟੈਨਿਓਰ ਲੈ ਲਓ ਤੇ ਉਹਨਾਂ ਸਾਰਿਆਂ ਦਾ ਮਿਲ ਕੇ ਕਰ ਲਓ, ਪੰਜਾਹ ਪਰਸੈਂਟ ਵੀ ਬਾਦਲ ਸਾਹਿਬ ਜਿੰਨੇ ਕੰਮ ਨਹੀਂ ਕੀਤੇ ਜੀ। ਮੈਂ ਤੁਹਾਨੂੰ ਪਿਛਲੇ ਇੰਟਰਵਿਊ ਤੇ ਦੱਸਿਆ, ਉਹ ਮੈਂ ਅਕਾਲੀ ਦਲ ਦੀ ਸਾਰੇ ਜਾਣੇ ਕਹਿਣਗੇ ਕਿ ਤਾਰੀਫ ਹੀ ਤਾਰੀਫ ਕਰੀ ਜਾਂਦਾ ਹੈਗਾ, ਤਾਰੀਫ ਨਹੀਂ ਗੀ ਜੀ, ਇਹ ਫੈਕਟਸ ਦੀ ਗੱਲ ਹੈਗੀ।
ਹੂੰ
ਤੁਸੀਂ ਗੂਗਲ
ਫੈਕਟਸ ਦੱਸੋ, ਫੈਕਟਸ ਦੱਸੋ। ਤੁਸੀਂ ਤੁਸੀਂ ਕਹਿ ਰਹੇ ਹੋ ਗੂਗਲ ਕਰ ਸਕਦੇ ਆ, ਤੁਸੀਂ ਦੱਸ ਦਿਓ ਵੀ ਕੀ ਕੀ ਕੀਤਾ।
ਸਰ ਸਭ ਤੋਂ ਪਹਿਲਾਂ ਤਾਂ ਸਰ ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ, ਸੜਕਾਂ ਦਾ ਜਾਲ ਅਕਾਲੀ ਦਲ ਨੇ ਵਿਛਾਇਆ, ਗਰੀਬਾਂ ਦੀ ਆਟਾ ਦਾਲ ਸਕੀਮ ਅਕਾਲੀ ਦਲ ਨੇ ਸ਼ੁਰੂ ਕੀਤੀ, ਸਾਰੇ ਏਅਰਪੋਰਟਸ ਅਕਾਲੀ ਦਲ ਨੇ ਬਣਾਏ।
ਹੂੰ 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 ਹੂੰ
ਆਪਣੇ ਪੰਜਾਬ ਦੇ ਵਿੱਚ ਚਾਰ ਏਅਰਪੋਰਟਸ ਆ ਜੀ ਇਸ ਟਾਈਮ, ਸਾਰੀ ਅਕਾਲੀ ਦਲ ਦੀ ਦੇਣ ਆ।
ਹੂੰ ਹੂੰ
ਪੰਜਵੀਂ ਚੀਜ਼ ਜੀ, ਜੋ ਗੱਲ ਕੀਤੀ ਹੈਗੀ ਆ ਉਹ ਕਰਕੇ ਦਿਖਾਈ ਹੈ ਸੁਖਬੀਰ ਜੀ ਨੇ।
ਹੂੰ
ਉਹ ਮੈਂ ਚਲੋ ਦੁਬਾਰਾ ਤੋਂ ਨਹੀਂ ਕਹਿਣਾ ਚਾਹੁੰਦਾ ਹੈਗਾ, ਉਹਨਾਂ ਨੇ ਕਿਹਾ ਸੀਗਾ ਪਾਣੀ ਵਿੱਚ ਬੱਸ ਚਲਾ ਦੂੰਗਾ, ਉਹ ਵੀ ਚਲਾ ਕੇ ਦਿਖਾਈ ਜੀ।
ਪਰ ਉਹ ਗੱਲ ਤੇ ਵੀ ਟਰੋਲਿੰਗ ਬੜੀ ਹੋਈ ਸੀ, ਘੜੂਕਾ ਜਿਹਾ ਕਹਿੰਦੇ ਚਲਾਤਾ ਐਂਡ ਤੇ ਬਸ ਵੀ ਹਾਂ ਦਿਖਾਉਣ ਵਾਸਤੇ ਆ ਪੀਲੀ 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 ਜੀ ਬੱਸ ਲੈ ਆਂਦੀ ਆ, ਉਹ ਚੱਲੀ ਕਿਉਂ ਨਹੀਂ ਫਿਰ?
ਕੜੂਕਾ ਤਾਂ ਨਹੀਂ ਸੀਗਾ ਜੀ,
ਜੇ ਲਿਆਂਦੀ ਸੀ ਫਿਰ ਚੱਲੀ ਕਿਉਂ ਨਹੀਂ?
ਚੱਲੀ ਕਿਉਂ ਨਹੀਂ ਜੀ ਸਰ? ਉਹ ਦੋ ਹਜ਼ਾਰ ਪੰਦਰਾਂ ਕੇ ਸੋਲਾਂ ਦੇ ਵਿੱਚ ਲਈ, ਉਸ ਤੋਂ ਬਾਅਦ ਸਰਕਾਰ ਨਹੀਂ ਰਹੀ, ਪਤਾ ਨਹੀਂ ਹੁਣ ਚਲਾ ਰਹੇ ਆ ਕਿ ਨਹੀਂ ਚਲਾ ਰਹੇ ਹੈਗੇ। ਉਹ ਤਾਂ ਚਲੋ ਵੱਖਰੀ ਗੱਲ ਹੈਗੀ ਆ, ਕਰਕੇ ਤਾਂ ਦਿਖਾਈ ਨਾ ਸਰ। ਲੀਡਰ ਦੇ ਅੰਦਰ ਜਜ਼ਬਾ ਤਾਂ ਹੈਗਾ ਨਾ, ਜੋ ਕਹੀਆ ਸੀਗੇ ਬੰਬ ਵਾਲੀਆਂ ਸੜਕਾਂ ਬਣਾਊਂਗਾ, ਹੁਣ ਤੱਕ ਦੇਖ ਲਓ ਜਿਹੜੇ ਹਾਈਵੇਜ਼ ਬਣੇ ਹਜੇ ਤੱਕ ਵੀ ਅਕਾਲੀ ਦਲ ਦੀ ਚੱਲੀ ਜਾਂਦੇ, ਉਸ ਤੋਂ ਬਾਅਦ ਪੈਚ ਵਰਕ ਹੀ ਹੋਇਆ ਜੀ, ਸੜਕ ਕੋਈ ਨਹੀਂ ਬਣੀ ਨਵੀਂ।
ਹੂੰ ਹੂੰ
ਜਿੰਨਾ ਇਨਫਰਾਸਟ੍ਰਕਚਰ ਆਇਆ ਸੀਗਾ, ਜਿੰਨੀ ਜੋਬ ਰਿਕੁਆਇਰਮੈਂਟ ਸਭ ਤੋਂ ਜ਼ਿਆਦਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਈ ਹੈ। ਹੁਣ ਤਾਂ ਸਰ ਕਰਜ਼ਾ ਵੀ ਇੰਨਾ ਪੰਜਾਬ ਦੇ ਸਿਰ ਹੋ ਗਿਆ।
ਤੁਸੀਂ ਕਿਹਾ ਵੀ ਕੋਈ ਸੜਕ ਨਹੀਂ ਬਣੀ। ਮੈਂ ਡਾਟੇ ਦੇ ਵਿੱਚ ਜਾਣਾ ਨਹੀਂ ਚਾਹੁੰਦਾ ਹਲੇ, ਪਰ ਸਿੱਧੀ ਜੀ ਗੱਲ ਹੈ ਜੋ ਅਸੀਂ ਦੇਖਦੇ ਹਾਂ। ਮੈਂ ਪਟਿਆਲੇ ਜਾਂਦਾ, ਪਟਿਆਲੇ ਅੱਗੇ ਸਿੰਗਲ ਰੋਡ ਹੁੰਦੀ ਸੀ, ਸਾਰਿਆਂ ਦੀ ਸਰਕਾਰ ਆ ਗਈ, ਅਕਾਲੀ ਦਲ ਦੀ ਵੀ ਆ ਗਈ, ਉੱਥੇ ਰਾਜਾ ਸਾਹਿਬ ਦੀ ਵੀ ਸਰਕਾਰ ਆ ਗਈ, ਕੈਪਟਨ ਅਮਰਿੰਦਰ ਸਿੰਘ ਦੀ ਵੀ ਆ ਗਈ, ਜਦ ਕਿ ਉਹਨਾਂ ਦਾ ਸ਼ਹਿਰ ਹੈ, ਉਹਨਾਂ ਨੂੰ ਜਾਣ ਨੂੰ ਰਾਹ ਹੈ। ਉਹ ਸੜਕ ਤਾਂ ਇੰਨੇ ਸਾਲ ਬਣੀ ਨਹੀਂ, ਉਹ ਹੁਣ ਬਣਨੀ ਸ਼ੁਰੂ ਹੋਈ ਹੈ ਤੇ ਹੁਣ ਵਧੀਆ ਬਣ ਗਈ ਹੈ ਉਹ। ਹੁਣ ਉਹ ਜਿਹੜੀ ਆ ਫੋਰ ਲਾਈਨ ਵੀ ਹੋ ਗਈ ਸੜਕ। ਅਸੀਂ ਕਹਿੰਦੇ ਤਾਂ ਵੀ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਨੇ ਹੀ ਕੀਤਾ, ਤੇ ਇਹ ਵੀ ਤਾਂ ਸੜਕਾਂ ਬਣ ਰਹੀਆਂ, ਇਹਨਾਂ ਵੱਲ ਵੀ ਤਾਂ ਧਿਆਨ ਦਿੱਤਾ ਜਾਵੇ।
ਸਰ ਜੀ, ਪੰਜਾਬ ਅਗਰ ਲੋਕਾਂ ਨੇ ਚੀਫ ਮਿਨਿਸਟਰ ਕਿਸੇ ਹੋਰ ਨੂੰ ਬਣਾਇਆ, ਕੰਮ ਵਾਸਤੇ ਬਣਾਇਆ ਨਾ ਜੀ।
ਹੂੰ
ਇਹ ਤਾਂ ਸੜਕ ਤਾਂ ਬਹੁਤ ਛੋਟੀ ਚੀਜ਼ ਹੈਗੀ ਆ, ਅਗਰ ਬਣਾ ਰਹੇ ਹੈਗੇ ਤਾਂ ਕਿੰਨੀ ਕੁ ਵੱਡੀ ਗੱਲ ਹੈਗੀ ਆ।
ਹੂੰ ਹੂੰ
ਮੈਂ ਤਾਂ ਜਿਹੜਾ ਵੀ ਲੀਡਰ ਕੰਮ ਕਰ ਰਿਹਾ ਹੈਗਾ ਪੰਜਾਬ ਵਾਸਤੇ, ਮੈਂ ਤਾਂ ਸਾਰਿਆਂ ਨੂੰ, ਸਾਡੇ ਤਾਂ ਸਿਰ ਮੱਥੇ ਹੈਗੀ ਹੈ ਜੀ।
ਹੂੰ
ਮੈਂ ਤਾਂ ਕਹਿੰਦਾ ਸਭ ਤੋਂ ਕੰਮ ਵੱਧ ਤੋਂ ਵੱਧ ਕਰੇ ਕੋਈ ਵੀ ਚੀਫ ਮਿਨਿਸਟਰ ਬਣਦਾ ਹੈਗਾ, ਬਟ ਕੰਮ ਜ਼ਰੂਰ ਕਰੇ ਜੀ ਪੰਜਾਬ ਵਾਸਤੇ।
ਹੂੰ
ਅਗਰ ਕਿਸੇ ਨੇ ਇੰਨੇ ਕਿਸੇ ਨੂੰ ਵੀ ਚੀਫ ਮਿਨਿਸਟਰ ਬਣਾਏਗਾ, ਸੜਕ ਤਾਂ ਜੀ ਇੱਕ ਸਰਕਾਰ ਦੇ ਵਿੱਚ ਉਹੀ ਇੱਕ ਮਤਲਬ ਕਿ ਬੜੀ, ਹਾਂ, ਬਾਹਲੀ ਵੱਡੀ ਗੱਲ ਨਹੀਂ ਗੀ
ਹੂੰ ਬੜੀ ਵੱਡੀ ਗੱਲ ਨਹੀਂ ਹੈ। ਤੁਸੀਂ ਕਹਿ ਰਹੇ ਹੋ ਬੜੀ ਵੱਡੀ ਗੱਲ ਨਹੀਂ ਹੈ, ਪਰ ਜਦੋਂ ਸੁਖਬੀਰ ਸਿੰਘ ਬਾਦਲ ਦੀ ਡਿਵੈਲਪਮੈਂਟ ਦੀ ਗੱਲ ਆਉਂਦੀ ਹੈ ਉਦੋਂ ਸੜਕਾਂ ਦੇ ਜਾਲ ਦੀ ਅਸੀਂ ਹਮੇਸ਼ਾ ਗੱਲ ਕਰਦੇ, ਸ਼ੁਰੂਆਤ ਹੀ ਸੜਕਾਂ ਦੇ ਜਾਲ ਤੋਂ ਗੱਲ ਕਰਦੇ ਹਾਂ, ਉਦੋਂ ਵੱਡੀ ਗੱਲ ਹੋ ਜਾਂਦੀ ਹੈ, ਹੁਣ ਉਹ ਵੱਡੀ ਗੱਲ ਨਹੀਂ ਹੈ।
ਸਰ। ਸਰ ਕਿਉਂਕਿ ਉਹ ਸੜਕਾਂ ਉਦੋਂ ਬਣੀਆਂ ਸੀਗੀਆਂ ਜਦੋਂ ਆਪਣੇ ਕੋਈ ਫੈਕਟਰੀਜ਼ ਲਗਾਉਣ ਵੀ ਨਹੀਂ ਪੰਜਾਬ ਆਉਂਦਾ ਸੀਗਾ। ਜਿੰਨਾ ਤੁਹਾਡੀ ਰੋਡ ਕਨੈਕਟੀਵਿਟੀ ਹੋਊਗੀ ਨਾ, ਉਹਦੇ ਨਾਲ ਹੀ ਸਰ ਤੁਹਾਡੀ ਜੋਬ ਰਿਕੁਆਇਰਮੈਂਟਸ ਵਧਣਗੀਆਂ, ਉਹਦੇ ਨਾਲ ਹੀ ਫੈਕਟਰੀਜ਼ ਲੱਗਣਗੀਆਂ।
ਹੂੰ ਹੂੰ
ਹੁਣ ਤੁਸੀਂ ਸਾਡੇ ਆਲੇ ਦੁਆਲੇ ਦੇਖ ਲਓ, ਸਾਡੇ ਪੇਪਰ ਮਿਲ ਫੈਕਟਰੀ ਹੈਗੀ ਹੈ ਜੀ ਕੋਟਕਪੂਰਾ ਮਲੋਟ ਰੋਡ ਤੇ,
ਹੂੰ ਹੂੰ
ਉਹ ਸਰ ਹਾਈਵੇ ਨਿਕਲਿਆ ਹੈਗਾ ਦਿੱਲੀ ਨੂੰ, ਘੱਟੋ ਘੱਟ ਵੀਹ ਤੋਂ ਪੱਚੀ ਹਜ਼ਾਰ ਉੱਥੇ ਕੰਮ ਕਰਦਾ ਹੈਗਾ ਜੀ ਵਰਕਰ ਆਸ-ਪਾਸ ਦੇ ਪਿੰਡਾਂ ਦੇ।
ਹੂੰ ਹੂੰ
ਜੋਬ ਰਿਕੁਆਇਰਮੈਂਟ ਤਾਂ ਮਿਲੀ ਹੈ ਨਾ ਜੀ।
ਹੂੰ
ਕਿਉਂ ਉੱਥੇ ਫੈਕਟਰੀ ਲੱਗੀ ਹੈਗੀ ਹੈ?
ਹੂੰ ਹੂੰ ਪੰਜਾਬ ਦੇ ਮੌਜੂਦਾ ਹਾਲਾਤ ਕੀ ਆ ਤੁਹਾਡੇ ਹਿਸਾਬ ਨਾਲ?
ਕਿਉਂਕਿ ਉਹਨਾਂ ਨੂੰ ਆਊਟਪੁੱਟ ਮਿਲ ਰਿਹਾ ਉੱਥੋਂ।
ਖੁੱਲ ਕੇ ਬੋਲੋ, ਕੋਈ ਨਾ, ਡਰਦੇ ਕਿਉਂ ਪਏ ਹੋ? ਅੱਜ ਮੈਨੂੰ ਲੱਗਦਾ ਕੁਝ ਸਰਕਾਰ, ਮਤਲਬ ਇਹ ਨਾ ਸੋਚੋ ਵੀ ਕਿਹਦੀ ਸਰਕਾਰ ਹੈ ਕਿਹਦੀ ਨਹੀਂ ਹੈ, ਮਾੜਾ ਜਿਹਾ ਅੱਜ ਖੁੱਲ ਕੇ ਨਹੀਂ ਬੋਲ ਰਹੇ ਉਸ ਹਿਸਾਬ ਨਾਲ।
ਸੋ ਸਭ ਤੋਂ ਵੱਡੀ ਤਾਂ ਸਰ ਮੇਰੇ ਹਿਸਾਬ ਨਾਲ ਨਸ਼ਾ ਦੂਰ ਹੋਣਾ ਚਾਹੀਦਾ ਹੈਗਾ, ਉਹੀ ਸਭ ਤੋਂ ਜ਼ਿਆਦਾ ਹੈਗੀ।
ਹੂੰ।